ਪੁਲਿਸ ਦੇ ਨਾਲ ਦੁਖੀ ਹੋ ਕਰਕੇ ਅੱਜ ਇੱਥੇ ਮਰਨ ਵਰਤ ਤੇ ਬੈਠੇ ਆ।
ਅੱਛਾ, ਮਾਮਲਾ ਕੀ ਹੈ ਜੀ ਪਹਿਲਾਂ ਤਾਂ?
ਇਹ ਸਤਵਿੰਦਰ ਸਿੰਘ ਬੋਲ ਰਿਹਾ ਹੈਬੋਵਾਲ ਤੋਂ। ਤੇ ਮੇਰੇ ਲੜਕੇ ਦਾ ਕੋਲ ਇਹਦੇ ਸੱਟੇ ਬਾਜ਼ਾਂ ਨੇ ਚਾਲੀ ਪੰਜਾਹ ਲੱਖ ਰੁਪਏ ਜਿੱਤਿਆ, ਉਹ ਹਰ ਗਿਆ, ਘਰ ਬਰਬਾਦ ਕਰਤਾ। ਜਦੋਂ ਉਹਨੇ ਅਠਾਰਾਂ ਲੱਖ ਰੁਪਏ ਲੈਣਾ ਸੀ, ਉਹਨਾਂ ਨੇ ਮਾਰਨ ਦੀਆਂ ਧਮਕੀਆਂ ਦਿੱਤੀਆਂ। ਅਸੀਂ ਕੰਪਲੇਨਾਂ ਪਾਈਆਂ, ਵੀਡੀਓ ਬਣੀਆਂ, ਹਰ ਚੀਜ਼ ਹੋਇਆ, ਲੇਕਿਨ ਕੋਈ ਕਦੇ ਏਡੀਸੀਪੀ ਕੋਲ, ਕਦੇ ਕ੍ਰਾਈਮ ਬ੍ਰਾਂਚ ਕੋਲ, ਕਦੇ ਚਾਰ ਨੰਬਰ ਏਡੀਸੀਪੀ ਕੋਲ ਚਲੇ ਜਾਓ, ਕਦੇ ਉੱਥੇ ਚਲੇ ਜਾਓ, ਉਹ ਹੁੰਦਾ ਰਿਹਾ। ਅਸੀਂ ਕਿਹਾ ਜਨਾਬ, ਸਾਨੂੰ ਦੇਖੋ, ਅਖਬਾਰਾਂ ਦੀਆਂ ਸਾਨੂੰ ਖਬਰਾਂ ਆ ਰਹੀਆਂ ਨੇ, ਸਾਨੂੰ ਜਾਨੋਂ ਮਾਰਨ ਦੀਆਂ, ਸਾਡੀ ਰੱਖਿਆ ਕੀਤੀ ਜਾਏ। ਰੱਖਿਆ ਕਰਨ ਦੇ ਬਜਾਏ ਉਲਟਾ ਮੇਰੇ ਮੁੰਡੇ ਦਾ ਕਿਡਨੈਪ ਕਰ ਲਿਆ ਗਿਆ। ਅਸੀਂ ਇਹੀ ਇਹੀ ਬੰਦਿਆਂ ਨੇ ਜਿਹੜੇ ਹੈਗੇ ਸੀਗੇ ਨੱਟੂ, ਲੱਛੂ ਉਰਫ ਨੀਟੂ, ਲਵਲੀਨ ਟਾਂਡਾ।
ਕਿਹਨੇ ਕਿਡਨੈਪ ਕੀਤਾ ਜੀ? ਇਹ ਕੀ ਕੰਮ
ਮੁੰਡਾ ਮੁੰਡਾ ਮਿਲ ਗਿਆ। ਅਸੀਂ ਲੋਕਾਂ ਨੇ ਫੋਨ ਕੀਤਾ, ਅਸੀਂ ਭੱਜੇ, ਉਹਨੂੰ ਬਚਾ ਕੇ ਲੈ ਕੇ ਆਏ ਤੇ ਥਾਣੇ ਗਏ, ਉਹਨੂੰ ਸੱਟਾਂ ਲੱਗੀਆਂ ਸੀ।
ਕਿਹੜੇ ਥਾਣੇ ਜੀ, ਕਿਹੜੇ ਥਾਣੇ?
ਪੀਯੂ ਥਾਣੇ ਉੱਥੇ ਗਏ। ਉੱਥੋਂ ਦੀ ਉਹਨਾਂ ਨੇ ਕੀ ਕੀਤਾ, ਮੰਜੂ ਮੈਡਮ ਨੇ ਕੁਛ ਗੱਲ ਨਹੀਂ ਕੀਤੀ, ਕਹਿੰਦੇ ਮੁੰਡਾ ਲੈ ਜਾਓ, ਸਵੇਰੇ ਗੱਲ ਕਰਾਂਗੇ। ਸਵੇਰੇ ਕੰਪਲੇਨ ਲਿਖਾਣਗੇ, ਕੰਪਲੇਨ ਲਿਖਣ ਦੇ ਬਜਾਏ ਸਾਨੂੰ ਧਮਕੀਆਂ ਮਿਲਣ ਲੱਗ ਪਈਆਂ। ਅਸੀਂ ਇੱਥੇ ਕਮਿਸ਼ਨਰ ਸਾਹਿਬ ਦੇ ਦਫ਼ਤਰ ਆਏ, ਫਿਰ ਰੀਡਰ ਸਾਹਿਬ ਨੇ ਉੱਥੇ ਫੋਨ ਕੀਤਾ ਪੀਆਈਯੂ ਥਾਣੇ ਕਿ ਤੁਸੀਂ ਇਹਨਾਂ ਦੀ ਸੁਣਵਾਈ ਕਰੋ, ਇਹਨਾਂ ਨੂੰ ਲੋਕੀ ਬਹੁਤ ਤੰਗ ਕਰ ਰਹੇ ਨੇ। ਉਹ ਉਹਨਾਂ ਨੇ ਸਾਰੀ ਦਿਹਾੜੀ ਬਿਠਾਈ ਰੱਖਿਆ। ਬਿਠਾਉਣ ਤੋਂ ਬਾਅਦ ਸਾਢੇ ਦਸ ਵਜੇ ਰਾਤ ਨੂੰ ਸੱਤ ਇਕਵੰਜਾ ਦਾ ਪਰਚਾ ਦੇ ਦਿੱਤਾ। ਸੱਤ ਇਕਵੰਜਾ ਪਰਚਾ ਦੇ ਦਿੱਤਾ ਤੇ ਅਸੀਂ ਦੂਜੇ ਦਿਨ ਬਿਆਨ ਲੈਣ ਦੇ ਬਹਾਨੇ ਬੁਲਾ ਲਿਆ। ਉਹਨੂੰ ਸੱਟਾਂ ਲੱਗੀਆਂ, ਉਹਦੇ ਕੋਲ ਨਾ ਪਰਨਾ ਬੰਨਿਆ ਸੀ, ਕੁਛ ਨਹੀਂ ਬੰਨਿਆ ਸੀ, ਉਹਦੀ ਹਾਲਤ ਖਰਾਬ।
ਕਿੱਥੇ ਆਏ ਹੋ ਤੁਸੀਂ? ਪੁਲਿਸ ਨਾਲ ਤੁਹਾਡੀ ਗੱਲ ਹੋਈ, ਕੀ ਗੱਲਬਾਤ ਹੋਈ?
ਉਹ ਗੱਲਬਾਤ ਕਹਿੰਦੇ ਤੁਸੀਂ ਇੱਕ ਦਰਖਾਸਤ ਦੇ ਦਿਓ। ਅਸੀਂ ਦਰਖਾਸਤ ਦੇਣੀ ਨਹੀਂ, ਕਿਉਂਕਿ ਯੂਆਈਡੀ ਨੰਬਰ ਘੱਟੋ ਘੱਟ ਸੱਤਰ ਯੂਆਈਡੀ ਨੰਬਰ ਨੇ। ਲੋਲੀਪੌਪ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਕਹਿੰਦੇ ਜੀ ਚਲੋ, ਲੋਲੀਪੌਪ ਦੇ ਕਰਕੇ ਸਾਡੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਮੇਰਾ ਨਾਮ ਸਤਿੰਦਰ ਸਿੰਘ।
ਮੁੰਡੇ ਦਾ ਕੀ ਨਾਮ ਸੀ?
ਮੁੰਡੇ ਦਾ ਨਾਮ ਕਮਲਜੀਤ ਸਿੰਘ।
ਨਹੀਂ, ਇਹ ਮਸਲਾ ਹੈ ਕਿ ਪੂਰਾ
ਇਹ ਸੱਟੇ ਦਾ ਚੱਲ ਰਿਹਾ ਸੀ ਕੰਮ, ਸੱਟੇ ਬਾਜ਼ਾਰ ਦੇ ਖਿਲਾਫ ਅਸੀਂ ਪਰਦਾ ਫਾਸ਼ ਕੀਤਾ ਸੀ।
ਕਿਹੜੇ ਮਹੱਲੇ 'ਚ?
ਤੁਸੀਂ ਆਪ ਹੀ ਸੱਟੇ ਲਾਏ ਸੀ?
ਨਹੀਂ ਨਹੀਂ, ਮੁੰਡਾ ਲਾਂਦਾ ਸੀ। ਜਦੋਂ ਮੈਨੂੰ ਪਤਾ ਲੱਗਾ, ਹਾਂ, ਜਦੋਂ ਪਤਾ ਲੱਗਾ, ਉਹ ਅਸੀਂ ਖਿਲਾਫ ਇਹਨਾਂ ਦੇ ਕੰਪਲੇਨਾਂ ਦਿੱਤੀਆਂ ਕਿ ਤੁਸੀਂ ਕਾਰਵਾਈ ਕਰੋ, ਲੇਕਿਨ ਕਾਰਵਾਈ ਕਰਨ ਦਾ ਸਾਨੂੰ ਧਮਕੀਆਂ ਮਿਲ ਰਹੀਆਂ ਨੇ। ਇਹਨਾਂ ਨੂੰ ਰਿਕਾਰਡਿੰਗਾਂ ਸੁਣਾਈਆਂ, ਵੀਡੀਓ ਦਿਖਾਈਆਂ, ਲੇਕਿਨ ਇਹਨਾਂ ਨੇ ਕੋਈ ਕਾਰਵਾਈ ਸਾਡੇ ਉੱਤੇ ਨਹੀਂ ਕੀਤੀ। ਕਾਰਵਾਈ ਕੋਈ ਨਹੀਂ ਹੁੰਦੇ ਰਹੇ। ਅੱਜ ਕੱਲ ਵੀ ਹਮਲਾ ਹੋਇਆ, ਉਹਦੇ ਬਾਅਦ ਕਿਡਨੈਪ ਦਾ ਸੱਤ ਇਕਵੰਜਾ ਦਾ ਪਰਚਾ ਉਹਨਾਂ ਨੇ ਪਾਤਾ, ਸੱਤ ਇਕਵੰਜਾ ਦਾ ਪਰਚਾ ਪਾਇਆ। ਉਹਦੇ ਬਾਅਦ ਫਿਰ ਅਸੀਂ ਹਾਈ ਕੋਰਟ ਗਏ, ਹਾਈ ਕੋਰਟ ਤੋਂ ਡਾਇਰੈਕਸ਼ਨ ਕਰਾਈ ਤੇ ਡਾਇਰੈਕਸ਼ਨ ਦੇ ਬਾਅਦ ਥਾਣੇ ਵਾਲੇ ਕੀ ਕਹਿੰਦੇ, ਤੂੰ ਭਾਵੇਂ ਹਾਈ ਕੋਰਟ ਭੱਜ ਲੈ, ਕੋਰਟ ਭੱਜ ਲੈ, ਕਮਿਸ਼ਨਰ ਕੋਲ ਭੱਜ ਲੈ, ਭਾਵੇਂ ਤੂੰ ਭਗਵੰਤ ਮਾਨ ਕੋਲ ਭੱਜ ਲੈ, ਭਗਵੰਤ ਮਾਨ ਦੀ ਵੀ ਆਰਡਰ ਆਏ ਨੇ। ਹਾਂਜੀ, ਜੋ ਉਹਨਾਂ ਨੇ ਤੇ ਆਰਡਰ ਕਰਨੇ ਆ, ਕੰਮ ਤੇ ਅਸੀਂ ਕਰਨਾ ਹੈ।
ਧਰਨਾ ਤਾਂ ਲਾਇਆ ਕਿ ਕਾਰਵਾਈ ਨਹੀਂ ਹੋ ਰਹੀ?
ਕਾਰਵਾਈ ਨਹੀਂ ਹੋ ਰਹੀ, ਉੱਤੋਂ ਮੁੰਡਿਆਂ ਤੇ ਹਮਲੇ ਹੋ ਰਹੇ ਆ। ਮੋਤੀ ਨਗਰ, ਮੋਤੀ ਨਗਰ ਥਾਣੇ ਚੀਮਾ ਚੌਕ ਤੇ ਮੇਰੇ ਮੁੰਡੇ ਤੇ ਫਿਰ ਹਮਲਾ ਹੋਇਆ। ਉੱਥੇ ਮੋਟਰਸਾਈਕਲ ਖੋਇਆ ਗਿਆ, ਇੱਕ ਲੱਖ ਛੱਬੀ ਹਜ਼ਾਰ ਰੁਪਏ ਖੋਇਆ ਗਿਆ, ਟੋਕੇ ਮਾਰੇ ਗਏ। ਹਸਪਤਾਲ ਅਸੀਂ
ਤੁਹਾਡਾ ਮੁੰਡਾ ਕਿੰਨੇ ਪੈਸੇ ਹਾਰ ਚੁੱਕਾ ਇਹ ਚ?
ਮੁੰਡਾ ਪੰਤਾਲੀ ਲੱਖ ਰੁਪਈਆ।
ਅਸੀਂ ਪੈਸੇ ਦੀ ਇਨਸਾਫ ਨਹੀਂ ਮੰਗਦੇ ਵੀ, ਅਸੀਂ ਕਹਿੰਦੇ ਉਹਨਾਂ ਨੂੰ ਸਜ਼ਾ ਮਿਲਣ। ਫਿਰ ਟੋਕੇ ਮਾਰੇ ਗਏ। ਅਸੀਂ ਜਦੋਂ ਥਾਣੇ ਉੱਥੇ ਮੈਡੀਕਲ ਕਰਾਉਣ ਗਏ ਤੇ ਮੈਡੀਕਲ ਹਸਪਤਾਲ 'ਤੇ ਉਹਨਾਂ ਨੇ ਹਮਲਾ ਕਰਤਾ। ਅਸੀਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ, ਉੱਥੋਂ ਪੀਸੀਆਰ ਆਈ, ਉਹ ਸਾਨੂੰ ਘਰ ਛੱਡ ਕੇ ਆਈ।
ਬਸ ਸਾਨੂੰ ਇਨਸਾਫ ਚਾਹੀਦਾ ਬਸ।
ਤੇ ਅਸੀਂ ਅਸੀਂ ਸਵੇਰੇ
ਕਰੋ, ਮੈਡਮ ਨਾਲ ਗੱਲ ਕਰੋ।
ਹਾਂਜੀ ਸਰ, ਡੇਢ ਸਾਲ ਹੋ ਗਿਆ। ਅਸੀਂ ਸੱਟੇਬਾਜ਼ਾਂ ਦੇ ਖਿਲਾਫ ਕੰਪਲੇਨ ਦਿੱਤੀ ਸੀ ਕਿ ਨਜਾਇਜ਼ ਧੰਦੇ ਚੱਲਦੇ, ਓਪਨ ਚੱਲਦੇ ਆ, ਅੱਧਾ ਕਰੋੜਾਂ ਰੁਪਏ ਦਾ ਗਵਰਨਮੈਂਟ ਨੂੰ ਘਾਟਾ ਪੈ ਰਿਹਾ ਹੈ ਤੇ ਸਾਡਾ ਜੋ ਨੁਕਸਾਨ ਹੋਇਆ ਸਾਨੂੰ ਪਰਵਾਹ ਨਹੀਂ, ਸਾਨੂੰ ਨਾ ਮਿਲੇ, ਉਹਨਾਂ ਤੇ ਕਾਰਵਾਈ ਹੋਵੇ। ਉਸ ਤੋਂ ਬਾਅਦ ਸਾਡੇ ਤੇ ਹਮਲੇ ਸ਼ੁਰੂ ਹੋ ਗਏ। ਰੋਜ਼ ਇਹ ਘੱਟੋ ਘੱਟ ਅਖਬਾਰਾਂ ਦੇਖ ਲਓ, ਅਖਬਾਰਾਂ ਵਿੱਚ ਖਬਰਾਂ, ਮੀਡੀਆ ਵਿੱਚ ਖਬਰਾਂ ਸਾਰੀਆਂ ਆ ਰਹੀਆਂ ਨੇ, ਲੇਕਿਨ ਕੋਈ ਕਾਰਵਾਈ ਨਹੀਂ। ਡੇਢ ਸਾਲ ਹੋ ਗਿਆ। ਉਸ ਤੋਂ ਬਾਅਦ ਮੈਂ ਥਾਣੇ ਕੋਰਟ ਤੋਂ ਇਨਕੁਆਇਰੀ ਕਰਵਾਈ। ਉਹ ਕਹਿੰਦੇ ਸਾਈਨ ਕਰਕੇ ਤੂੰ ਚੱਲ ਜਾ। ਮੈਂ ਸਾਈਨ ਨਹੀਂ ਕੀਤੇ। ਕਹਿੰਦੇ ਜਾ ਕੇ ਮਰ ਜਾ, ਜੋ ਮਰਜ਼ੀ ਕਰ ਜਾ। ਅਸੀਂ ਨਾ ਤੇ ਕੋਰਟ ਨੂੰ ਸਮਝਦੇ ਆ, ਨਾ ਹਾਈ ਕੋਰਟ ਸਮਝਦੇ ਆ। ਥਾਣੇ ਵਾਲੇ ਤੇ ਕਿੰਨਾ ਕਮਿਸ਼ਨਰ, ਉਹਨਾਂ ਨੇ ਤੇ ਆਰਡਰ ਕਰ ਦੇਣਾ। ਉਹਨਾਂ ਨੇ ਆਰਡਰ ਕਰਨਾ, ਕਾਰਵਾਈ ਤੇ ਅਸੀਂ ਕਰਨੀ ਹੈ। ਕਹਿੰਦੇ ਕਾਰਵਾਈ ਅਸੀਂ ਕਰਨੀ ਹੈ, ਅਸੀਂ ਕਾਰਵਾਈ ਜੋ ਲਿਖ ਕੇ ਭੇਜਾਂਗੇ ਉਹੀ ਮੰਨਿਆ ਜਾਣਾ। ਉਸ ਤੋਂ ਬਾਅਦ ਮੈਨੂੰ ਕਹਿੰਦੇ ਤੂੰ ਜ਼ਹਿਰ ਖਾ ਕੇ ਮਰ ਜਾ ਥਾਣੇ ਵਾਲੇ, ਤੇਰੇ ਕੋਈ ਕਾਰਵਾਈ ਨਹੀਂ ਹੋਣੀ। ਮੈਂ ਸੀਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਆ ਕੇ ਜ਼ਹਿਰ ਪੀ ਲਿਆ। ਹਫਤਾ ਮੈਂ ਘਰੋਂ ਮੈਂ ਆ ਕੇ ਚੋਰੀ ਆ ਕੇ ਜ਼ਹਿਰ ਪੀ ਲਿਆ। ਹਫਤਾ ਮੈਂ ਹਸਪਤਾਲ ਲਿਆ। ਉੱਥੇ ਪੰਜ ਨੰਬਰ ਥਾਣੇ ਦੇ ਏਐਸਆਈ ਸਾਹਿਬ ਆਏ, ਬਿਆਨ ਲਿਖ ਕੇ ਲੈ ਕੇ ਗਏ। ਉਹਦੇ ਬਾਅਦ ਜਦੋਂ ਉਹਨਾਂ ਨੂੰ ਫੋਨ ਕੀਤਾ, ਕਹਿੰਦੇ ਦਰਖਾਸਤ ਤੁਹਾਡੀ ਪੈਂਡਿੰਗ ਹੈ, ਕੱਲ ਨੂੰ ਤੁਹਾਨੂੰ ਦੱਸਾਂਗੇ। ਕੱਲ ਨੂੰ ਫੋਨ ਕੀਤਾ ਪੀਏਯੂ। ਉਸ ਤੋਂ ਬਾਅਦ ਮੇਰੇ ਮੁੰਡੇ ਦਾ ਕਿਡਨੈਪ ਕੀਤਾ ਗਿਆ। ਜਦੋਂ ਕਿਡਨੈਪ ਦਾ ਕੇਸ ਅਸੀਂ ਲਿਖਵਾਉਣਗੇ, ਉਹਨਾਂ ਨੇ ਸਾਨੂੰ ਧਮਕਾ ਕੇ ਭਜਾਤਾ। ਫਿਰ ਇੱਥੇ ਦੇ ਰੀਡਰ ਸਾਹਿਬ ਨੇ ਰੀਡਰ ਸਾਹਿਬ ਨੂੰ ਫੋਨ ਰੀਡਰ ਸਾਹਿਬ ਨੇ ਫੋਨ ਕੀਤਾ।